ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸੰਪੂਰਨਤਾ ਹੋਈ ਹੈ। ਆਓ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਕੱਲ ਸਤਿਗੁਰਾਂ ਦੇ ਪਾਵਨ ਇਤਿਹਾਸ ਦੀ ਆਰੰਭਤਾ ਕੀਤੀ ਗਈ ਸੀ ਤੇ ਆਪ ਸੰਗਤਾਂ ਨੇ ਸ਼ਰਵਣ ਕੀਤਾ ਕਿ Guru Arjan Dev Ji ਮਹਾਰਾਜ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਭਾਈ ਗੁਰਦਾਸ ਜੀ ਨੂੰ ਲਿਖਾਈ ਲਿਖਾ ਲਗਾ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬੀੜ ਦੀ ਸੰਪਾਦਨਾ ਕਰਵਾ ਰਹੇ ਹਨ। ਸੋ ਉਸੇ ਸਮੇਂ ਦੌਰਾਨ ਇਹ ਜਿਹੜੀ ਖਬਰ ਸੀ ਬੜੀ ਦੂਰ ਦੂਰ ਤੱਕ ਫੈਲ ਗਈ ਕਿ ਸਤਿਗੁਰੂ ਜੀ ਇੱਕ ਨਵਾਂ ਗ੍ਰੰਥ ਤਿਆਰ ਕਰ ਰਹੇ ਨੇ, ਜਿੱਥੇ ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, ਉੱਥੇ ਨਾਲ ਨਾਲ ਭਗਤ ਸਾਹਿਬਾਨਾਂ ਦੀ ਬਾਣੀ ਵੀ ਵਿੱਚ ਐਡ ਕੀਤੀ ਜਾ ਰਹੀ ਹੈ, ਇਸ ਗ੍ਰੰਥ ਦੇ ਵਿੱਚ ਚੜ੍ਹਾਈ ਜਾ ਰਹੀ ਹੈ। ਤੇ ਫਿਰ ਕੁਝ ਕੁ ਅਜਿਹੇ ਭਗਤਾਂ ਨੂੰ ਵੀ ਪਤਾ ਲੱਗਿਆ ਜਿਹੜੇ ਕਹਾਉਂਦੇ ਤਾਂ ਆਪਣੇ ਆਪ ਨੂੰ ਭਗਤ ਸੀ, ਪਰ ਸਿਰਫ ਫਰਜ਼ੀ ਤੌਰ ਤੇ ਹੀ ਕਹਾਉਂਦੇ ਸਨ, ਭਗਤੀ ਵਾਲੇ ਗੁਣ ਉਹਨਾਂ ਦੇ ਵਿੱਚ ਨਹੀਂ ਸਨ। ਤੇ ਉਹਨਾਂ ਦੇ ਵਿੱਚੋਂ ਚਾਰ ਭਗਤਾਂ ਦਾ ਜ਼ਿਕਰ ਆ ਰਿਹਾ, ਕਾਹਨਾ, ਪੀਲੂ, ਇਸੇ ਤਰ੍ਹਾਂ ਛੱਜੂ ਤੇ ਸ਼ਾਹ ਹੁਸੈਨ। ਇਹ ਚਾਰ ਭਗਤ ਸਨ। ਇਹਨਾਂ ਨੂੰ ਜਦੋਂ ਪਤਾ ਲੱਗਿਆ, ਇਹ ਵੀ Guru Arjan Dev Ji ਮਹਾਰਾਜ ਜੀ ਦੇ ਪਾਸ ਪਹੁੰਚੇ ਆਪਣੀਆਂ ਰਚਨਾਵਾਂ ਲੈ ਕੇ ਤੇ ਸਤਿਗੁਰਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਸਾਡੀਆਂ ਰਚਨਾਵਾਂ ਵੀ ਇਸ ਗ੍ਰੰਥ ਦੇ ਵਿੱਚ ਤੁਸੀਂ ਚੜ੍ਹਾ ਦਿਓ, ਐਡ ਕਰ ਦਿਓ। ਪਾਤਸ਼ਾਹ ਜੀ ਪਹਿਲੇ ਭਲੀ ਭਾਂਤ ਜਾਣਦੇ ਸੀ ਕਿ ਇਹ ਸਿਰਫ ਇੱਕ ਅਖੌਤੀ ਭਗਤ ਨਿਰੇ ਕਵੀ ਨੇ, ਰਚਨਾਵਾਂ ਲਿਖਣੀਆਂ ਤਾਂ ਜਾਣਦੇ ਨੇ, ਕਿਵਤਾ ਦਾ ਗਿਆਨ ਤਾਂ ਇਹਨਾਂ ਨੂੰ ਹੈ, ਤੁਕਬੰਦੀ ਕਰ ਲੈਂਦੇ ਨੇ, ਪਰ ਭਗਤੀ ਵਾਲੇ ਇਹਨਾਂ 'ਚ ਗੁਣ ਨਹੀਂ, ਇਹਨਾਂ ਦੇ ਪ੍ਰਭੂ ਨਾਲ ਕੋਈ ਸਾਂਝ ਨਹੀਂ। ਤੇ ਜਿਹੜੇ ਭਗਤ ਸਾਹਿਬਾਨਾਂ ਦੀ ਪਾਵਨ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਚੜ੍ਹਾਈ ਗਈ ਹੈ, ਉਹ ਆਮ ਵਿਅਕਤੀ ਨਹੀਂ ਸਨ। ਉਹਨਾਂ ਦੀ ਜਿਹੜੀ ਲਿਵ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੀ ਹੋਈ ਸੀ, ਪਰਮਾਤਮਾ ਦੇ ਨਾਲ ਉਹ ਪ੍ਰੇਮ ਕਰਦੇ ਸਨ। ਫਿਰ ਪ੍ਰੇਮ ਕਰਨ ਵਾਲੇ ਦੀ ਕੋਈ ਜਾਤ, ਕੋਈ ਪਾਤ, ਕੋਈ ਨਸਲ, ਕੋਈ ਧਰਮ ਕੁਝ ਨਹੀਂ ਵੇਖਿਆ ਗਿਆ, ਸਿਰਫ ਉਹਨਾਂ ਦਾ ਪ੍ਰੇਮ ਵੇਖਿਆ ਗਿਆ ਕਿ ਉਹਨਾਂ ਦਾ ਪ੍ਰੇਮ ਪ੍ਰਭੂ ਨਾਲ ਕਿਹੋ ਜਿਹਾ। ਤੇ ਪ੍ਰੇਮ ਵੇਖ ਕੇ ਹੀ ਉਹਨਾਂ ਦਾ, ਉਹਨਾਂ ਦੀ ਵਿਚਾਰਧਾਰਾ ਵੇਖ ਕੇ ਕਿ ਗੁਰੂ ਨਾਨਕ ਸਾਹਿਬ ਜੀ ਨਾਲ ਮੇਲ ਖਾਂਦੀ ਹੈ ਵਿਚਾਰਧਾਰਾ, ਤੇ ਫਿਰ ਉਹਨਾਂ ਦੀ ਪਾਵਨ ਗੁਰਬਾਣੀ ਚੜ੍ਹਾਈ ਗਈ ਹੈ। ਤੇ ਇਹ ਵੀ ਆਪਣੀਆਂ ਰਚਨਾਵਾਂ ਲੈ ਕੇ ਆਏ ਨੇ। ਇਹਨਾਂ ਦੇ ਪਾਸ ਕੋਈ ਪ੍ਰਭੂ ਦੇ ਨਾਲ ਪ੍ਰੇਮ ਨਹੀਂ, ਕੋਈ ਅਜਿਹੀ ਭਗਤੀ ਨਹੀਂ, ਪਰ ਹਾਂ ਤੁਕਬੰਦੀ ਕਰਨੀ ਜ਼ਰੂਰ ਜਾਣਦੇ ਸੀ। ਸੋ ਇਸ ਕਰਕੇ Guru Arjan Dev Ji ਮਹਾਰਾਜ ਜੀ ਨੇ ਉਹਨਾਂ ਨੂੰ ਆਖਿਆ ਕਿ ਭਾਈ ਤੁਸੀਂ ਆਏ ਹੋ, ਜੀ ਆਇਆਂ ਨੂੰ। ਤੇ ਤੁਸੀਂ ਵੀ ਆਪਣੀ ਜਿਹੜੀ ਰਚਨਾਵਾਂ ਲੈ ਕੇ ਆਏ ਹੋ, ਆਪੋ ਆਪਣੀਆਂ ਰਚਨਾਵਾਂ ਸੁਣਾ ਸਕਦੇ ਹੋ, ਤਾਂ ਜੋ ਅਸੀਂ ਆਦਿ ਗ੍ਰੰਥ ਦੇ ਵਿੱਚ ਇਹ ਰਚਨਾਵਾਂ ਤੁਹਾਡੀਆਂ ਚੜਾਈਏ। ਹੁਣ ਪਹਿਲਾ ਜਿਹੜਾ ਭਗਤ ਸੀ ਕਾਨਾ ਭਗਤ, ਉਹਨੇ ਆਪਣੀ ਜਿਹੜੀ ਰਚਨਾ ਸੁਣਾਉਣੀ ਆਰੰਭ ਕੀਤੀ। ਉਹ ਆਖਣ ਲੱਗਾ, ਉਹੀ ਰੇ ਮੈਂ ਉਹੀ ਰੇ, ਜਾ ਕੋ ਵੇਦ ਪੁਰਾਨ ਜਸ ਗਾਵੈ, ਖੋਜ ਦੇਖਿਓ ਮਤ ਕੋਈ ਰੇ। ਹੁਣ ਇਹਦਾ ਜਿਹੜਾ ਇਸ ਰਚਨਾ ਤੇ ਸਿੱਧਾ ਹੀ ਵੇਦਾਂਤ ਦਾ ਪ੍ਰਭਾਵ ਇਹਦੇ ਵਿੱਚ ਆਖਿਆ ਰਿਹਾ ਆਖਿਆ ਜਾ ਰਿਹਾ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਮੈਂ ਉਹੀ ਹਾਂ। ਇਹ ਗੱਲ ਤਾਂ ਸਪਸ਼ਟ ਹੈ ਕਿ ਆਤਮਾ ਪਰਮਾਤਮਾ ਦੀ ਅੰਸ਼ ਹੈ, ਪਰਮਾਤਮਾ ਦੇ ਨਾਲ ਵਿਛੜੀ ਹੋਈ ਹੈ, ਪਰ ਇਸ ਗੱਲ ਦੇ ਵਿੱਚ ਨਾ ਹੰਕਾਰ ਝਲਕ ਰਿਹਾ ਕਿ ਮੈਂ ਵੀ ਪਰਮਾਤਮਾ ਦਾ ਰੂਪ ਹਾਂ, ਮੈਂ ਉਹੀ ਰੂਪ ਹਾਂ ਜਿਹਨੂੰ ਹੁਣ ਤੱਕ ਵੇਦ ਪੁਰਾਣ ਗਾਉਂਦੇ ਆਏ ਨੇ। ਇਹ ਗੁਰਮਤਿ ਦੇ ਨਾਲ ਮੇਲ ਨਹੀਂ ਖਾਂਦੀ। ਅਸੀਂ ਗੁਰਬਾਣੀ ਪੜ੍ਹਦੇ ਹਾਂ ਜਦੋਂ, ਗੁਰਬਾਣੀ ਦੇ ਵਿੱਚ ਭਾਵੇਂ ਕਿ ਆਪ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਗੁਰੂ ਨਾਨਕ ਸਾਹਿਬ ਜੀ ਆਏ, ਪਰ ਉਹਨਾਂ ਨੇ ਸਾਨੂੰ ਸਮਝਾਉਣ ਵਾਸਤੇ ਆਪਣੇ ਆਪ ਨੂੰ ਨੀਚ ਆਖਿਆ, ਨਾਨਕ ਨੀਚ ਕਹੈ ਵਿਚਾਰ। ਉਹਨਾਂ ਨੇ ਇਹ ਨਹੀਂ ਆਖਿਆ ਕਿ ਮੈਂ ਵੀ ਉਹਦਾ ਹੀ ਰੂਪ ਹਾਂ ਜਾਂ ਕੁਝ ਹੋਰ ਜਿਹੜੇ ਹੰਕਾਰ ਵਾਲੇ ਸ਼ਬਦ ਹੋਣ। ਗੁਰਬਾਣੀ ਵਿੱਚ ਵਾਰ-ਵਾਰ ਅਜਿਹੇ ਸ਼ਬਦ ਆਪਣੇ ਆਪ ਵਾਸਤੇ ਵਰਤੇ ਗਏ ਨੇ, ਜਿਵੇਂ ਪ੍ਰਭੂ ਦਾ ਜਨ, ਪ੍ਰਭੂ ਦਾ ਦਾਸ। ਹੁਣ ਦਾਸ ਸ਼ਬਦ ਇਹ ਬਹੁਤ ਛੋਟਾ ਸ਼ਬਦ ਹੈ, ਆਪਣੇ ਆਪ ਨੂੰ ਦਾਸ ਕਹਾਉਣਾ ਕਿ ਮੈਂ ਤੁਹਾਡਾ ਦਾਸ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹ ਰਹੇ, ਹਮ ਹੋ ਪਰਮ ਪੁਰਖ ਕੋ ਦਾਸਾ, ਅਸੀਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਾਸ ਹਾਂ। ਕਿਤੇ ਨੀਚ ਆਖਿਆ, ਕਿਤੇ ਕੀਟ ਆਖਿਆ, ਕਿਤੇ ਪਾਤਸ਼ਾਹ ਜੀ ਨਿਮਰਤਾ ਦੇ ਵਿੱਚ ਦਾਸਾਨ ਦਾਸ ਸ਼ਬਦ ਵਰਤਦੇ ਨੇ। ਇਸ ਕਰਕੇ ਇਹਦੇ ਨਾਲ ਕੋਈ ਮਿਲਾਪ ਨਹੀਂ ਸੀ। ਸਤਿਗੁਰਾਂ ਨੇ ਇਹ ਜਿਹੜੀ ਰਚਨਾ ਉਹਦੀ ਅਪਰਵਾਨ ਕਰ ਦਿੱਤੀ ਕਿ ਭਾਈ ਗੁਰਮਤਿ ਦੀ ਕਸਵੱਟੀ ਤੇ ਖਰੀ ਨਹੀਂ ਉਤਰਦੀ। ਦੂਸਰਾ ਭਗਤ ਛੱਜੂ ਦੀ ਵਾਰੀ ਆਈ, ਉਹ ਆਖਣ ਲੱਗਿਆ, ਕਾਗਜ਼ ਸੰਦੀ ਪੂਤਰੀ ਤਉ ਨਾ ਤਰਿਆ ਨਿਹਾਰ। ਇਹਦਾ ਭਾਵ ਇਹ ਸੀ ਕਿ ਜੇ ਕਿਤੇ ਕਾਗਜ਼ ਦੀ ਪੁਤਲੀ ਵੀ ਇਸਤਰੀ ਬਣਾ ਕੇ ਖੜੀ ਕਰ ਦਿੱਤੀ ਜਾਵੇ ਤਾਂ ਉਸ ਦੇ ਵੱਲ ਵੀ ਵੇਖਣਾ ਨਹੀਂ ਚਾਹੀਦਾ, ਉਹ ਵੀ ਤੁਹਾਨੂੰ ਧਰਮ ਤੋਂ ਡੁਲਾ ਸਕਦੀ ਹੈ। ਇਹ ਪੁਰਾਤਨ ਸਮੇਂ ਅੰਦਰ ਜਿਨ੍ਹਾਂ ਨੇ ਧਰਮੀ ਹੋਣਾ ਸੀ, ਉਹਨਾਂ ਨੂੰ ਆਖਿਆ ਜਾਂਦਾ ਸੀ ਕਿ ਤੁਸੀਂ ਘਰ ਘਾਟ ਛੱਡ ਕੇ ਚਲੇ ਜਾਓ, ਜੰਗਲਾਂ ਦੇ ਵਿੱਚ, ਵਣਾਂ ਦੇ ਵਿੱਚ ਵਾਸ ਕਰੋ, ਤਾਂ ਧਰਮੀ ਅਖਵਾਇਆ ਜਾਂਦਾ ਸੀ। ਪਰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਮਤ ਹੈ ਇਹ ਨਿਆਰਾ।
ਇੱਥੇ ਘਰ ਘਾਟ ਛੱਡਣ ਦੀ ਗੱਲ ਨਹੀਂ ਕੀਤੀ, ਗ੍ਰਸਤੀ ਰਹਿ ਕੇ ਗ੍ਰਸਤ ਦਾ ਜੀਵਨ ਜਿਉਂਦੇ ਹੋਏ ਪ੍ਰਮਾਤਮਾ ਨੂੰ ਪਾਉਣ ਦੀ ਗੱਲ ਕੀਤੀ ਹੈ। ਤੇ ਜਿਹੜੇ ਸਾਡੇ ਹੁਣ ਤੱਕ ਦੇ ਧਰਮ ਇਸਤਰੀ ਤੋਂ ਭੱਜਦੇ ਸੀ ਨਾ, ਇਹ ਧਰਮ ਤੋਂ ਡੁਲਾ ਦਿੰਦੀ ਹੈ, ਇਹਨੂੰ ਸਤਿਗੁਰਾਂ ਨੇ ਪਾਵਨ ਗੁਰਬਾਣੀ ਅੰਦਰ ਸਤਿਕਾਰਿਆ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭਾਈ ਉਸ ਨੂੰ ਕਿਉਂ ਮੰਦਾ ਆਖਦੇ ਹੋ? ਵੱਡੇ ਵੱਡੇ ਰਾਜੇ ਗੁਰੂ ਪੀਰ ਵੀ ਜਿਹਦੀ ਕੁੱਖ ਤੋਂ ਜਨਮ ਲੈਂਦੇ ਨੇ। ਸੋ ਇਸ ਕਰਕੇ ਛੱਜੂ ਦੀ ਰਚਨਾ ਵੀ ਸਤਿਗੁਰਾਂ ਨੇ ਰੱਦ ਕਰ ਦਿੱਤੀ ਕਿ ਭਾਈ ਤੁਹਾਡੀ ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾਂਦੀ। ਅੱਗੇ ਪੀਲੂ ਦੀ ਵਾਰੀ ਆਈ, ਪੀਲੋ ਭਗਤ। ਇਹ ਜਿਹੜਾ ਭਗਤ ਸੀ, ਇਹ ਨਿਰਾਸ਼ਤਾ ਸੀ ਇਹਦੀਆਂ ਤੁਕਾਂ ਦੇ ਵਿੱਚ, ਆਤਮਹੀਣਤਾ ਸੀ। ਇਹਨੇ ਜਿਹੜੀ ਆਪਣੀ ਤੁਕਬੰਦੀ ਸੁਣਾਈ, ਇਸਨੇ ਆਖਿਆ, ਅਸਾਂ ਨਾਲੋਂ ਸੇ ਭਲੇ ਜੰਮਦਿਆਂ ਮਰ ਗਏ, ਚਿੱਕੜ ਪੈਰ ਨਾ ਬੋੜਿਓ ਨਾ ਆਲੂਦ ਭਏ। ਕਹਿੰਦੇ ਸਾਡੇ ਨਾਲ ਤਾਂ ਉਹੀ ਭਲੇ ਨੇ ਜਿਹੜੇ ਜੰਮ ਜਨਮ ਲੈਂਦੇ ਸਾਰ ਹੀ ਮਰ ਗਏ, ਅਸੀਂ ਤਾਂ ਇੱਥੇ ਆ ਕੇ ਇਸ ਮਾਇਆ ਦੇ ਚੱਕਰਾਂ ਦੇ ਵਿੱਚ ਪੈ ਗਏ। ਪਰ ਗੁਰਮਤਿ ਹਮੇਸ਼ਾ ਸਿੱਖ ਨੂੰ ਚੜ੍ਹਦੀ ਕਲਾ ਵਿੱਚ ਰਹਿਣ ਵਾਸਤੇ ਸਿਖਾਉਂਦੀ ਹੈ, ਚੜ੍ਹਦੀ ਕਲਾ ਦਾ ਮਾਰਗ ਹੈ। ਇੱਥੇ ਕੋਈ ਵੀ ਨਫਾ ਹੋਵੇ, ਨੁਕਸਾਨ ਹੋਵੇ, ਲਾਭ ਹੋਵੇ, ਹਾਨੀ ਹੋਵੇ, ਦੁੱਖ ਆਵੇ, ਸੁੱਖ ਆਵੇ, ਉਹਨੂੰ ਪ੍ਰਭੂ ਦੀ ਰਜ਼ਾ ਮੰਨਿਆ ਜਾਂਦਾ ਕਿ ਇਹ ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ, ਤੇ ਉੱਥੇ ਖੁਸ਼ੀ ਹੀ ਮੰਨੀ ਜਾਂਦੀ ਹੈ। ਭਾਵੇਂ ਸਿੱਖ ਦੀ ਜੀਵਨ ਦੇ ਵਿੱਚ ਕਿੱਡੀ ਵੱਡੀ ਨਿਰਾਸ਼ਤਾ ਹੋਵੇ, ਕਿੱਡਾ ਵੀ ਵੱਡਾ ਦੁੱਖ ਕਿਉਂ ਨਾ ਹੋਵੇ, ਇਹ ਪ੍ਰਭੂ ਦੀ ਰਜ਼ਾ, ਇਹ ਭੇ ਦਾਤ ਤੇਰੀ ਦਾਤਾਰ, ਉਹਨੂੰ ਵੀ ਦਾਤ ਮੰਨਿਆ ਜਾਂਦਾ ਹੈ। ਪਰ ਇਹ ਭਗਤ ਜਿਹੜਾ ਸੀ, ਇਹਦੀ ਭਗਤ ਇਹਦੀ ਰਚਨਾ ਦੇ ਵਿੱਚ ਨਿਰਾਸ਼ਤਾ ਨਜ਼ਰ ਆ ਰਹੀ ਸੀ, ਢਹਿੰਦੀ ਕਲਾ ਨਜ਼ਰ ਆ ਰਹੀ ਸੀ। ਸਤਿਗੁਰਾਂ ਨੇ ਸਮਝਾਇਆ ਕਿ ਦੁੱਖ ਨਾਹੀ ਸਭ ਸੁੱਖ ਹੀ ਹੈ ਰੇ, ਏਕੈ ਏਕੀ ਨੇਤੇ। ਇੱਥੇ ਭਾਈ ਦੁੱਖ ਵਾਲੀ ਤਾਂ ਥਾਂ ਹੀ ਕੋਈ ਨਹੀਂ, ਇੱਥੇ ਤਾਂ ਆਨੰਦ ਹੀ ਆਨੰਦ ਹੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਹੁਣ ਜਦੋਂ ਤਿੰਨਾਂ ਦੀ ਗੱਲ ਨਾ ਬਣੀ, ਅੱਗੇ ਚੌਥਾ ਭਗਤ ਜਿਹੜਾ ਸੀ ਸ਼ਾਹ ਹੁਸੈਨ, ਉਹਨੇ ਵੀ ਆਪਣੀ ਰਚਨਾ ਦਾ ਨਮੂਨਾ ਪੇਸ਼ ਕਰਨਾ ਸੀ। ਅੱਗੇ ਉਹਦੀ ਹਿੰਮਤ ਹੀ ਨਾ ਪਈ। ਜਦੋਂ ਤਿੰਨ ਜਣੇ ਰਿਜੈਕਟ ਕਰ ਦਿੱਤੇ ਨਾ, ਅਪਰਵਾਨ ਕਰ ਦਿੱਤੇ ਸਤਿਗੁਰਾਂ ਨੇ, ਤੇ ਇਹ ਆਖ ਕੇ ਵਾਪਸ ਤੁਰਨ ਲੱਗਾ, ਆਖਣ ਲੱਗਾ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾ ਵੇ ਅੜਿਆ। ਇੱਥੇ ਹੁਣ ਚੁੱਪ ਕਰਨਾ ਹੀ ਚੰਗਾ ਹੈ, ਇੱਥੇ ਤਾਂ ਸਭ ਕੁਝ ਹੀ ਅਪਰਵਾਨ ਕਰੀ ਜਾਂਦੇ ਨੇ, ਇਹ ਤਾਂ ਆਪਣੀ ਵਿਚਾਰਧਾਰਾ ਦੇ ਨਾਲ ਆਖਦੇ ਨੇ ਕਿ ਸਾਡੀ ਵਿਚਾਰਧਾਰਾ ਮਿਲਦੀ ਨਹੀਂ। ਇਹ ਕਹਿ ਕੇ ਤੁਰਨ ਲੱਗੇ, ਉਹ ਚਾਰੋਂ ਜਣੇ ਇੱਥੋਂ ਚਲੇ ਜਾਣ ਲੱਗੇ। ਸੋ ਉਸ ਸਮੇਂ Guru Arjan Dev Ji ਮਹਾਰਾਜ ਜੀ ਨੇ ਇਹਨਾਂ ਦੀ ਰਚਨਾ, ਕਿਉਂਕਿ ਰਚਨਾ ਦੇ ਵਿੱਚ ਪ੍ਰੇਮ ਨਹੀਂ ਸੀ, ਰਚਨਾ ਦੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਮੇਲ ਨਹੀਂ ਖਾਂਦੀ ਸੀ, ਇਸ ਕਰਕੇ ਇਹਨਾਂ ਦੀ ਰਚਨਾ ਪ੍ਰਵਾਨ ਨਹੀਂ ਕੀਤੀ। ਇੱਕ ਚੰਦੂ ਸ਼ਾਹ ਦਾ ਰਿਸ਼ਤੇਦਾਰ ਸੀ, ਉਹ ਭਗਤ ਹੋਇਆ ਕਾਹਨਾ ਭਗਤ।
ਉਹ ਜਾਣ ਲੱਗਾ ਤਾਂ ਕਾਫੀ ਬੋਲ ਕਬੋਲ ਬੋਲ ਗਿਆ। ਹੁਣ ਮਾਣ ਸੀ ਕਿ ਮੇਰਾ ਜਿਹੜਾ ਰਿਸ਼ਤੇਦਾਰ ਹੈ ਉਹ ਵੱਡੇ ਅਹੁਦੇ ਤੇ ਆ। ਉਹ ਜਾਂਦਾ ਜਾਂਦਾ ਕਾਫੀ ਬੁਰਾ ਭਲਾ ਵੀ ਬੋਲਿਆ Guru Arjan Dev Ji ਨੂੰ। ਆਖਣ ਲੱਗਾ, ਮੈਂ ਤੁਹਾਡੀ ਜਾ ਕੇ ਸਰਕਾਰੀ ਦਰਬਾਰੇ ਸ਼ਿਕਾਇਤ ਕਰਦਾ। ਇੱਦਾਂ ਧਮਕੀਆਂ ਦੇ ਕੇ ਚਲਾ ਗਿਆ। ਆਖਦੇ ਨੇ ਕਿ ਜਦੋਂ ਰਸਤੇ ਵਿੱਚ ਜਾ ਰਿਹਾ, ਰਸਤੇ ਵਿੱਚ ਜਾਂਦੇ ਹੀ ਉਸ ਦੀ ਮੌਤ ਹੋ ਗਈ। ਉਹਨੂੰ ਮੌਤ ਨੇ ਆ ਕੇ ਘੇਰਿਆ, ਇਸੇ ਤਰ੍ਹਾਂ ਉਹ ਚਲਾਣਾ ਕਰ ਗਿਆ। ਬਾਕੀ ਦੇ ਜਿਹੜੇ ਤਿੰਨ ਭਗਤ ਸੀ, ਹੁਣ ਕੁਝ ਕਰ ਤਾਂ ਸਕਦੇ ਨਹੀਂ ਸੀ, ਅਰਮਾਨ ਤਾਂ ਉਹਨਾਂ ਦੇ ਪਹਿਲਾਂ ਪੂਰੇ ਨਹੀਂ ਹੋਏ, ਅਗਾਂਹ ਵੀ ਕੁਝ ਕਰ ਨਹੀਂ ਸਕਦੇ ਸੀ ਉਹ। ਤੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁਣ ਆਨੀ ਬਹਾਨੀ ਕਿ ਕੋਈ ਸਾਨੂੰ ਮੌਕਾ ਮਿਲੇ, ਅਸੀਂ ਗੁਰੂ ਸਾਹਿਬ ਦੀ ਸ਼ਿਕਾਇਤ ਕਰੀਏ ਬਾਦਸ਼ਾਹ ਦੇ ਪਾਸ ਜਾ ਕੇ, ਜਾਂ ਜਿਹੜੇ ਸਤਿਗੁਰਾਂ ਦੇ ਸ਼ਰਧਾਲੂ ਸੀ ਉਹਨਾਂ ਨੂੰ ਸਤਿਗੁਰਾਂ ਵਿਰੁੱਧ ਹੀ ਭੜਕਾਉਂਦੇ ਰਹਿੰਦੇ, ਗੁਰਮਤਿ ਦੇ ਵਿਰੁੱਧ ਇਸੇ ਤਰ੍ਹਾਂ ਪ੍ਰਚਾਰ ਕਰਦੇ ਰਹਿੰਦੇ, ਹੋਰ ਕਿਸੇ ਢੰਗ ਦੇ ਨਾਲ ਉਹ ਨੁਕਸਾਨ ਨਹੀਂ ਕਰ ਸਕੇ। ਸੋ ਇਹ ਜਿਹੜੇ ਭਗਤ ਆਏ, ਇਹਨਾਂ ਦੀ ਸਤਿਗੁਰਾਂ ਨੇ ਜਿਹੜੀ ਰਚਨਾ ਸੀ ਅਪਰਵਾਨ ਕਰ ਦਿੱਤੀ। ਸਤਿਗੁਰੂ Guru Arjan Dev Ji ਮਹਾਰਾਜ ਜੀ ਨੇ ਇਹ ਜਿਹੜਾ ਗ੍ਰੰਥ ਤਿਆਰ ਕਰਵਾਇਆ, ਇਹ ਲਗਭਗ ਭਾਦੋਂ ਬਦੀ ਏਕਮ, ਆਖਦੀ ਆਪਾਂ ਕਿ ਪੂਰਨਮਾਸੀ ਤੋਂ ਅਗਲੇ ਦਿਨ ਇਹ ਗ੍ਰੰਥ ਤਿਆਰ ਹੋ ਗਿਆ ਸੀ। ਸਿਰਫ ਗੁਰਬਾਣੀ ਲਿਖੀ ਗਈ ਸੀ ਅਜੇ, ਨਾ ਕਿ ਅਜੇ ਤਤਕਰਾ ਲਿਖਿਆ ਸੀ ਜਾਂ ਹੋਰ ਬਹੁਤ ਕੰਮ ਪਏ ਸੀ। ਜਿਹੜਾ ਕਿ ਭਾਈ ਗੁਰਦਾਸ ਜੀ ਨੇ ਉਹ ਲਿਖਿਆ ਵੀ ਆ। ਤਤਕਰਾ ਲਿਖਣ ਤੋਂ ਪਹਿਲਾਂ ਆਰੰਭ ਦੇ ਵਿੱਚ ਉਹਨਾਂ ਨੇ ਲਿਖਿਆ, ਸੂਚੀ ਪੱਤਰ ਪੋਥੀ ਕਾ ਤਤਕਰਾ ਰਾਗਾਂ ਕਾ ਸੰਮਤ ਸੋਲਾਂ ਸੌ ਇਕਾਹਠ ਮਿਤੀ ਭਾਦੋਂ ਵਦੀ ਏਕਮ ਪੋਥੀ ਲਿਖ ਪਹੁੰਚੇ। ਸੋ ਇਸ ਤਰ੍ਹਾਂ ਦੇ ਨਾਲ ਸਾਰਾ ਕੰਮ ਇਹ ਸੰਪੂਰਨ ਕਰ ਲਿਆ ਸੀ, ਪਰ ਅਜੇ ਬਹੁਤ ਕੰਮ ਪਿਆ ਸੀ। ਸਾਰਾ ਤਤਕਰਾ ਲਿਖਣਾ ਸੀ, ਇਸੇ ਤਰ੍ਹਾਂ ਪੋਥੀ ਨੂੰ ਜਿਲਦ ਵੀ ਚੜਾਉਣੀ ਸੀ। ਜੋ ਗ੍ਰੰਥ ਤਿਆਰ ਕੀਤਾ ਗਿਆ ਸੀ ਉਹ ਜਿਲਦ ਸੁੱਕਣ ਵਾਸਤੇ ਵੀ ਦੋ ਤਿੰਨ ਦਿਨ ਲੱਗਣੇ ਸੀ, ਇਹ ਵੀ ਕਾਫੀ ਸਮਾਂ ਸੀ। ਇਸ ਕਰਕੇ ਚੌਦਾਂ ਪੰਦਰਾਂ ਦਿਨ ਹੋਰ ਲੱਗ ਗਏ, ਲਗਭਗ ਮੱਸਿਆ ਤੱਕ। ਅੱਜ ਮੱਸਿਆ ਦਾ ਦਿਨ ਹੈ, ਮੱਸਿਆ ਤੱਕ ਇਹ ਸਾਰਾ ਕੰਮ ਕਾਜ ਸੰਪੂਰਨ ਹੋ ਗਿਆ ਸੀ। ਮੱਸਿਆ ਤੋਂ ਅਗਲੇ ਦਿਨ ਸਤਿਗੁਰਾਂ ਦਾ ਪ੍ਰਕਾਸ਼ ਕਰਨਾ ਸੀ। ਸੋ ਇਸੇ ਸੰਬੰਧ ਵਿੱਚ ਫਿਰ Guru Arjan Dev Ji ਮਹਾਰਾਜ ਜੀ ਨੇ ਦੂਰ ਦੂਰ ਤੱਕ ਸੁਨੇਹੇ ਭੇਜੇ, ਜਿੱਥੇ ਸਿੱਖ ਸ਼ਰਧਾਲੂ ਵਸ ਰਹੇ ਸੀ ਉਹਨਾਂ ਨੂੰ ਆਖਿਆ ਕਿ ਭਾਉ ਭਾਈ ਆਓ ਸਾਰੇ ਇੱਕ ਦਿਨ ਪਹਿਲਾਂ ਪਹੁੰਚੋ ਪਾਵਨ ਸਥਾਨ ਤੇ, ਸਾਰੇ ਰਲ ਮਿਲ ਕੇ ਅਸੀਂ ਪ੍ਰਕਾਸ਼ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਵੰਸ਼ ਬੇਦੀ ਵੰਸ਼ ਦੇ ਵਿੱਚ ਉਹਨਾਂ ਨੂੰ ਸੁਨੇਹੇ ਭੇਜੇ ਗਏ। ਇਸੇ ਤਰ੍ਹਾਂ ਤ੍ਰੇਹਨ ਵੰਸ਼ ਗੁਰੂ ਅੰਗਦ ਦੇਵ ਜੀ, ਉਹਨਾਂ ਨੂੰ ਸੁਨੇਹੇ ਰਿਸ਼ਤੇਦਾਰਾਂ ਨੂੰ ਭੇਜੇ। ਭੱਲਿਆਂ ਦੀ ਗੁਰੂ ਅਮਰਦਾਸ ਜੀ ਦੀ ਵੰਸ਼ ਨੂੰ ਸੁਨੇਹੇ ਭੇਜੇ ਗਏ। ਸਾਰਿਆਂ ਨੂੰ ਸੁਨੇਹੇ ਭੇਜ ਦਿੱਤੇ ਗਏ ਕਿ ਗੁਰੂ ਸਾਹਿਬਾਨ ਦੇ ਸਾਹਿਬਜ਼ਾਦੇ ਜਾਂ ਉਹਨਾਂ ਦੀ ਵੰਸ਼ ਦੇ ਵਿੱਚੋਂ ਸਾਰੇ ਆਵਣ, ਕਿਉਂਕਿ ਇਹ ਵੱਡਿਆਂ ਦੀ ਉਹਨਾਂ ਦੀ ਬਾਣੀ ਹੈ। ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ, ਉਹਨਾਂ ਦੀ ਬਾਣੀ ਹੈ। ਇਸ ਨੂੰ ਸਤਿਕਾਰ ਦੇ ਨਾਲ ਸਾਰੇ ਰਲ ਮਿਲ ਕੇ ਪ੍ਰਕਾਸ਼ ਕਰੀਏ। ਅੱਜ ਦੀ ਜਿਹੜੀ ਰਾਤ ਹੈ, ਸੋ ਗੁਰਦੁਆਰਾ ਰਾਮਸਰ ਸਾਹਿਬ, ਉੱਥੇ ਹੀ ਸਤਿਗੁਰਾਂ ਨੇ ਸਾਰੀ ਰਾਤ ਉਸੇ ਤਰ੍ਹਾਂ ਪੋਥੀਆਂ ਦੀ, ਉਹ ਪਾਵਨ ਗੁਰਬਾਣੀ ਦੀ ਸੇਵਾ ਕੀਤੀ ਤੇ ਜਿੱਥੇ ਸਾਰੀ ਸੰਗਤ ਸੌਂ ਗਈ ਕਿ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ ਸਤਿਗੁਰਾਂ ਦਾ। Guru Arjan Dev Ji ਮਹਾਰਾਜ ਜੀ ਚਿੰਤਾ ਦੇ ਵਿੱਚ ਨੇ ਕਿ ਇਹ ਜਿਹੜਾ ਪਾਵਨ ਗ੍ਰੰਥ ਹੈ, ਇਹਦੀ ਸੇਵਾ ਸੰਭਾਲ ਕਿਸ ਨੂੰ ਦਿੱਤੀ ਜਾਵੇ। ਸਾਰਿਆਂ ਵੱਲ ਨਜ਼ਰ ਮਾਰਦੇ ਨੇ, ਸਾਰੇ ਪਹੁੰਚੇ ਹੋਏ ਨੇ, ਗੁਰੂ ਨਾਨਕ ਸਾਹਿਬ ਜੀ ਦੀ ਵੰਸ਼ ਦੇ ਵਿੱਚੋਂ ਆਏ ਨੇ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਸਾਰਿਆਂ ਦੇ ਰਿਸ਼ਤੇਦਾਰ ਪਹੁੰਚੇ ਨੇ, ਸਾਰਿਆਂ ਦੇ ਵੰਸ਼ ਦੇ ਵਿੱਚੋਂ ਪਹੁੰਚੇ ਨੇ। ਤੇ ਪਾਤਸ਼ਾਹ ਜੀ ਨੇ ਇਹ ਸਭ ਵੇਖ ਕੇ ਨਾ ਕਿ ਭਾਈ ਜੇਕਰ ਗੁਰੂ ਸਾਹਿਬਾਨ ਦੀ ਵੰਸ਼ ਦੇ ਵਿੱਚੋਂ ਕਿਸੇ ਨੂੰ ਸੇਵਾ ਸੰਭਾਲ ਸੰਭਾਲੀ ਤਾਂ ਉਹਨਾਂ ਨੂੰ ਆਪਣੀ ਉੱਚੀ ਕੁੱਲ ਦਾ ਜਾਂ ਸਾਡੀ ਕੁੱਲ ਗੁਰੂ ਨਾਨਕ ਸਾਹਿਬ ਜੀ ਦੀ ਕੁੱਲ ਦੇ ਵਿੱਚੋਂ ਅਸੀਂ ਅਸੀਂ ਗੁਰੂ ਸਾਹਿਬਾਨ ਦੀ ਕੁੱਲ ਦੇ ਵਿੱਚੋਂ ਆ, ਇਸ ਕਰਕੇ ਹੋ ਸਕਦਾ ਹੈ ਕਿ ਪਾਵਨ ਗੁਰਬਾਣੀ ਦਾ ਪੂਰਨ ਸਤਿਕਾਰ ਨਾ ਕਰਨ। ਤੇ ਇਹੀ ਜਾਣਦੇ ਹੋਏ ਸਤਿਗੁਰਾਂ ਨੇ ਸਤਿਗੁਰਾਂ ਦੇ ਹੀ ਪਰਮ ਗੁਰਸਿੱਖ ਬਾਬਾ ਬੁੱਢਾ ਜੀ, ਜਿਨ੍ਹਾਂ ਨੇ ਸਾਰੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਲਗਭਗ ਪਿਛਲਿਆਂ ਦੇ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਸਿੱਖੀ ਧਾਰਨ ਕੀਤੀ। ਗੁਰੂ ਅੰਗਦ ਦੇਵ ਜੀ ਨੂੰ ਫਿਰ ਗੁਰਤਾ ਗੱਦੀ ਦਾ ਤਿਲਕ ਵੀ ਉਹਨਾਂ ਨੇ ਲਗਾਇਆ। ਅਗਾਂਹ ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਤੇ ਖੁਦ Guru Arjan Dev Ji ਨੂੰ ਵੀ ਗੁਰਤਾ ਗੱਦੀ ਦਾ ਤਿਲਕ ਸਤਿਕਾਰਯੋਗ ਬਾਬਾ ਬੁੱਢਾ ਜੀ ਨੇ ਲਗਾਇਆ। ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਉਹਨਾਂ ਨੇ ਤੇ ਉਹਨਾਂ ਨੂੰ ਪ੍ਰਮੁੱਖ ਗੁਰਸਿੱਖ ਜਾਣ ਕੇ ਕਿ ਨਿਮਰਤਾ ਵਾਲੇ ਨੇ, ਇਹ ਜਿਹੜੀ ਸੇਵਾ ਸੀ ਬਾਬਾ ਬੁੱਢਾ ਜੀ ਦੀ ਝੋਲੀ ਵਿੱਚ ਪਾ ਦਿੱਤੀ। ਤੇ ਪਾਤਸ਼ਾਹ ਜੀ ਨੇ ਫਿਰ ਸਾਰੇ ਗੁਰਸਿੱਖਾਂ ਨੂੰ ਉਸ ਸਮੇਂ ਪੁੱਛਿਆ ਕਿ ਭਾਈ ਇਹ ਆਦਿ ਗ੍ਰੰਥ ਦੀ ਬੀੜ ਤਾਂ ਤਿਆਰ ਹੋ ਚੁੱਕੀ ਹੈ। ਪਹਿਲਾ ਸ਼ਬਦ ਜਿਹੜਾ ਆਦਿ ਗ੍ਰੰਥ ਵਰਤਿਆ ਜਾਂਦਾ ਸੀ, ਬੀੜ ਸ਼ਬਦ ਵਰਤਿਆ ਜਾਂਦਾ ਸੀ। ਇਹ ਤਾਂ ਜਿਹੜਾ ਗੁਰੂ ਸ਼ਬਦ ਹੈ ਨਾ, ਇਹ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਦੋਂ ਗੁਰਤਾ ਗੱਦੀ ਬਖਸ਼ਿਸ਼ ਕੀਤੀ ਉਸ ਸਮੇਂ ਤੋਂ ਗੁਰੂ ਸ਼ਬਦ ਵਰਤਿਆ ਜਾਣ ਲੱਗਾ। ਸਾਰੇ ਗੁਰਸਿੱਖਾਂ ਨੂੰ, ਮੁਖੀ ਮੁਖੀ ਗੁਰਸਿੱਖ ਬੈਠੇ ਸਨ, ਪੁੱਛਿਆ ਕਿ ਭਾਈ ਇਹ ਵੱਡਿਆਂ ਦੀ ਬਾਣੀ ਹੈ, ਇਹਦਾ ਪ੍ਰਕਾਸ਼ ਕਿੱਥੇ ਕੀਤਾ ਜਾਵੇ?
ਇੰਨੇ ਨੂੰ ਬਾਬਾ ਬੁੱਢਾ ਜੀ ਉੱਠ ਖੜੇ ਹੱਥ ਜੋੜ ਕੇ ਕਿ ਸਤਿਗੁਰੂ ਜੀ, ਤੁਸੀਂ ਭਲੀ ਭਾਂਤ ਜਾਣਦੇ ਹੋ, ਇਹ ਵੱਡਿਆਂ ਦੀ ਬਾਣੀ, ਇਹਦੇ ਵਾਸਤੇ ਜਿਹੜੀ ਸ੍ਰੇਸ਼ਟ ਥਾਂ ਹੈ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਹੈ, ਉੱਥੇ ਹੀ ਪ੍ਰਕਾਸ਼ ਕਰਨਾ ਚਾਹੀਦਾ ਹੈ। ਇਹ ਸਤਿਗੁਰਾਂ ਦੇ ਮਨ ਦੇ ਵਿੱਚ ਵਿਉਂਤਬੰਦੀ ਪਹਿਲਾਂ ਹੀ ਬਣੀ ਹੋਈ ਹੈ ਕਿ ਇਹ ਜਿਹੜੀ ਸੇਵਾ ਸੰਭਾਲ ਬਾਬਾ ਬੁੱਢਾ ਜੀ ਨੂੰ ਦੇਣੀ ਹੈ, ਕਿਵੇਂ ਸੇਵਾ ਸੰਭਾਲਦੇ ਨੇ ਬਾਬਾ ਬੁੱਢਾ ਜੀ ਨੂੰ, ਕਿਵੇਂ ਪ੍ਰਕਾਸ਼ ਕੀਤਾ ਜਾਂਦਾ ਹੈ, ਸਾਰਾ ਵਰਤਾਂਤ, ਸਾਰਾ ਪ੍ਰਸੰਗ ਕੱਲ੍ਹ ਦੇ ਦੀਵਾਨ ਦੇ ਵਿੱਚ ਪਾਵਨ ਪ੍ਰਕਾਸ਼ ਦਿਹਾੜੇ ਵਾਲੇ ਦਿਨ ਆਪ ਸੰਗਤਾਂ ਦੇ ਸਨਮੁਖ ਰੱਖਿਆ ਜਾਵੇਗਾ। ਭੁੱਲ ਚੁੱਕ ਦੀ ਮੁਆਫੀ, ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਵੀ ਪਾਵਨ ਗੁਰਬਾਣੀ ਦੀ ਕਿਵੇਂ ਸੰਭਾਲ ਕਰਨੀ ਹੈ, ਕਿਵੇਂ ਪੜ੍ਹਨੀ ਹੈ, ਕਿਵੇਂ ਪਾਵਨ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਉਣਾ, ਇਹ ਜਾਂਚ ਪਾਤਸ਼ਾਹ ਦੀ ਬਖਸ਼ਿਸ਼ ਕਰਨ, ਅੰਗ ਸੰਗ ਸਹਾਇਕ ਹੋਵਣ। ਭੁੱਲ ਚੁੱਕ ਦੀ ਮੁਆਫੀ।